ਅੱਜ ਆਪਾਂ ਸ਼ੰਭੂ ਤੇ ਖਨੌਰੀ ਬਾਰਡਰਾਂ ਉੱਤੇ 201 ਦਿਨ ਪੂਰੇ ਹੋਣ ਤੇ 31 ਅਗਸਤ ਨੂੰ ਜੋ ਵਿਸ਼ਾਲ ਇਕੱਠ ਕੀਤੇ ਜਾ ਰਹੇ, ਉਸ ਸੰਬੰਧੀ ਗੱਲਬਾਤ ਕਰ ਰਹੇ ਹਾਂ। ਮੇਰੇ ਵੀਰੋ, ਗੱਲਬਾਤ ਸੁਣ ਕੇ ਤੁਰੰਤ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸ਼ੰਭੂ ਤੇ ਖਨੌਰੀ ਬਾਰਡਰਾਂ ਉੱਤੇ ਕੱਲ੍ਹ ਹੋ ਰਹੇ ਵੱਡੇ ਇਕੱਠਾਂ ਵਿੱਚ ਸ਼ਾਮਲ ਹੋਣ ਲਈ ਸਭ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ। ਮਾਲਵੇ ਦੇ ਸੱਤ ਜ਼ਿਲ੍ਹੇ ਖਨੌਰੀ ਬਾਰਡਰ ਉੱਤੇ ਜਾ ਰਹੇ ਆ। 11 ਕਿਸਾਨ ਮਜ਼ਦੂਰ ਬੀਬੀਆਂ ਉੱਥੇ ਪਹੁੰਚਣਗੇ। ਉਹਨਾਂ ਦੀ ਅਗਵਾਈ ਸੂਬਾ ਜਨਰਲ ਸਕੱਤਰ ਤੇ ਸੂਬੇ ਦੇ ਪ੍ਰਧਾਨ ਕਰ ਰਹੇ ਆ। ਇਸੇ ਤਰੀਕੇ ਨਾਲ ਜਿਹੜਾ ਦੁਆਬਾ ਤੇ ਮਾਝਾ ਦੇ 10 ਜ਼ਿਲ੍ਹੇ ਆ, ਉਹ ਸ਼ੰਭੂ ਬਾਰਡਰ ਤੇ ਪਹੁੰਚ ਰਹੇ ਆ। 11 ਕਿਸਾਨ ਮਜ਼ਦੂਰ ਬੀਬੀਆਂ ਜਿਹੜੇ ਆ, ਉਹ ਸ਼ੰਭੂ ਬਾਰਡਰ ਤੇ ਪਹੁੰਚਣਗੇ, ਜਿਨ੍ਹਾਂ ਦੀ ਅਗਵਾਈ ਸੁੰਦਰ ਸਿੰਘ ਚੌਟਾਲਾ, ਸੂਬੇ ਦੇ ਸੀਨੀਅਰ ਮੀਤ ਪ੍ਰਧਾਨ ਹਰਵਿੰਦਰ ਸਿੰਘ ਮਸਾਣੀਆਂ ਤੇ ਹੋਰ ਆਗੂ ਸਾਹਿਬਾਨ ਜਿਹੜੇ ਆ, ਉਹ ਕਰ ਰਹੇ ਆ, ਜਿਸ ਤਰ੍ਹਾਂ ਹਰਪ੍ਰੀਤ ਸਿੰਘ ਸਿੱਧਵਾਂ ਤੇ ਜਸਵੀਰ ਸਿੰਘ ਪਿੱਦੀ, ਉਹ ਸਾਰੇ ਆਗੂ ਸ਼ੰਭੂ ਬਾਰਡਰ ਤੇ ਜੋ ਜਥਾ ਜਾ ਰਿਹਾ, ਉਹਦੀ ਅਗਵਾਈ ਕਰਨਗੇ। ਤਰਨਤਾਰਨ ਜ਼ਿਲ੍ਹੇ ਚੋਂ 100 ਬੱਸ ਵੱਡੀ ਜਿਹੜੀ ਆ, ਉਹ ਕਿਸਾਨਾਂ ਮਜ਼ਦੂਰਾਂ ਬੀਬੀਆਂ ਦੀ ਜਾ ਰਹੀ ਆ, ਵੱਡੀ ਗਿਣਤੀ ਜਾ ਰਹੀ ਹੈ। ਇਸੇ ਤਰ੍ਹਾਂ ਹੀ ਬਾਕੀ ਜ਼ਿਲ੍ਹਿਆਂ ਚੋਂ ਵੀ ਬਹੁਤ ਵੱਡੀ ਗਿਣਤੀ ਜਿਹੜੀ ਆ, ਉਹ ਸ਼ੰਭੂ ਬਾਰਡਰ ਤੇ ਪਹੁੰਚੇਗੀ। ਸ਼ੰਭੂ ਬਾਰਡਰ ਤੇ ਜੋ ਕੱਲ੍ਹ ਵਿਸ਼ਾਲ ਇਕੱਠ ਜਾਂ ਖਨੌਰੀ ਬਾਰਡਰ ਤੇ ਹੋਣਾ ਵਾ, ਉੱਥੇ ਇੱਕ ਸ਼ਕਤੀ ਪ੍ਰਦਰਸ਼ਨ ਜਿਹੜਾ ਉਹ ਵਿਖਾਇਆ ਜਾਵੇਗਾ ਕੇਂਦਰ ਸਰਕਾਰ ਨੂੰ ਤੇ ਦੁਨੀਆ ਭਰ ਦੇ ਕਾਰਪੋਰੇਟਾਂ ਨੂੰ ਤੇ ਸਾਮਰਾਜੀ ਸੰਸਥਾਵਾਂ ਨੂੰ ਕਿ ਲੋਕ ਜਿਹੜੇ ਆ, ਉਹ ਇਸ ਮੋਰਚੇ ਨਾਲ ਜੁੜ ਰਹੇ ਆ। ਇਹ ਮੋਰਚਾ ਮਜ਼ਬੂਤ ਆ। ਜਿਹੜੀਆਂ 12 ਮੰਗਾਂ ਵਾ, ਉਹ ਇਕੱਲੇ ਪੰਜਾਬ ਹਰਿਆਣੇ ਦੀਆਂ ਮੰਗਾਂ ਨਹੀਂ ਗੀਆਂ, ਉਹ ਪੂਰੇ ਦੇਸ਼ ਦੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਵਾ, ਜਿਨ੍ਹਾਂ ਨੂੰ ਅਣਗੌਲਿਆ ਕੀਤਾ ਹੋਇਆ ਕੇਂਦਰ ਸਰਕਾਰ ਨੇ। ਕਾਰਪੋਰੇਟਾਂ ਦੇ ਦਬਾਅ ਹੇਠ, ਸਾਮਰਾਜੀ ਸੰਸਥਾਵਾਂ ਦੇ ਦਬਾਅ ਹੇਠ ਉਹਨਾਂ ਮੰਗਾਂ ਨੂੰ ਮੰਨਣ ਤੋਂ ਇਨਕਾਰੀ ਆ, ਜਦੋਂ ਕਿ ਮੰਗਾਂ ਇੰਨੀਆਂ ਵੱਡੀਆਂ ਨਹੀਂ ਹੈਗੀਆਂ। ਐਮਐਸਪੀ ਦੀ ਗਰੰਟੀ ਦਾ ਕਾਨੂੰਨ ਆ, ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਆ C2+50 ਨਾਲ, ਜਾਂ ਕਿਸਾਨਾਂ ਦਾ ਕਰਜ਼ਾ ਖਤਮ ਕਰਨ ਦੀ ਗੱਲ ਹੈ ਜਾਂ ਹੋਰ ਮੰਗਾਂ ਵਾ। ਉਹਨਾਂ ਮੰਗਾਂ ਦਾ ਕੋਈ ਇਸ ਤਰ੍ਹਾਂ ਦਾ ਨਹੀਂ ਜਿਹੜੀਆਂ ਸਰਕਾਰ ਮੰਨ ਨਹੀਂ ਸਕਦੀ। ਪਰ ਜੋ ਕਾਰਪੋਰੇਟ ਆ, ਜਿਹੜਾ ਖੇਤੀ ਸੈਕਟਰ ਦੇ ਵਿੱਚ ਦਾਖਲ ਹੋ ਚੁੱਕਾ ਵਾ, ਜੋ ਦੇਸ਼ ਦੀਆਂ ਜਿਹੜੀਆਂ ਸਰਕਾਰਾਂ ਵਾ, ਕੇਂਦਰ ਦੀ ਸਰਕਾਰ ਆ ਚਾਹੇ ਸੂਬਿਆਂ ਦੀ ਸਰਕਾਰਾਂ ਵਾ, ਉਹ ਕਾਰਪੋਰੇਟ ਨੂੰ ਖੇਤੀ ਸੈਕਟਰ ਦੇ ਵਿੱਚ ਦਾਖਲ ਕਰ ਚੁੱਕੀਆਂ ਵਾ। ਉਹ ਵੱਡੀ ਰੁਕਾਵਟ ਹੈ।
ਉਹ ਕਿਉਂਕਿ ਉਹ ਤਾਂ ਕਹਿ ਰਿਹਾ ਵੀ ਖੇਤੀ ਮੰਡੀ ਸਾਡੇ ਹੱਥ 'ਚ ਦਿਓ, 60 ਕਰੋੜ ਦੇਸ਼ ਦੇ ਕਿਸਾਨ ਖੇਤੀ ਤੋਂ ਬਾਹਰ ਕਰੋ। ਇਸ ਕਰਕੇ ਇਹ ਜਿਹੜੀਆਂ ਛੋਟੀਆਂ ਮੰਗਾਂ ਵਾ, ਐਮਐਸਪੀ ਗਰੰਟੀ ਕਾਨੂੰਨ ਜਾਂ ਦੂਜੀਆਂ ਮੰਗਾਂ, ਡਾਕਟਰ ਸਵਾਮੀਨਾਥਨ ਕਰਜ਼ਾ ਖਤਮ ਕਰਨ ਦੀ ਗੱਲ, ਇਸ ਕਰਕੇ ਉਹ ਹੱਲ ਕਰਨ ਦੇ ਵਿੱਚ ਵੱਡਾ ਡਿੱਕਾ ਵਾ। ਇਸ ਕਰਕੇ ਕੇਂਦਰ ਸਰਕਾਰ ਦਾ ਖੇਤੀਬਾੜੀ ਮੰਤਰੀ ਕਹਿ ਰਿਹਾ ਵੀ ਅਸੀਂ ਇਹ ਮੰਗਾਂ ਡਾਕਟਰ ਸਵਾਮੀਨਾਥਨ ਜਾਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਹੀਂ ਦੇ ਸਕਦੇ। ਇਸੇ ਕਰਕੇ ਕਹਿ ਰਿਹਾ ਵੀ ਸਾਡੇ ਸਮਝੌਤੇ ਉੱਤੇ ਹੋਏ ਹੋਏ ਆ। ਇਸ ਕਰਕੇ ਇਹ ਅਸੀਂ ਉੱਥੇ ਕੇਂਦਰ ਸਰਕਾਰ ਨੂੰ ਤੇ ਦੁਨੀਆ ਭਰ ਦੇ ਕਾਰਪੋਰੇਟਾਂ ਨੂੰ ਤੇ ਸਾਮਰਾਜੀ ਸੰਸਥਾਵਾਂ ਨੂੰ ਇੱਕ ਚੈਲੰਜ ਦੇਵਾਂਗੇ ਵੀ ਲੱਖਾਂ ਲੋਕ ਇਕੱਠੇ ਹੋ ਰਹੇ ਆ, ਸਾਰਾ ਹਿੰਦੁਸਤਾਨ ਦੇ ਕਿਸਾਨ ਮਜ਼ਦੂਰ ਬੀਬੀਆਂ ਉੱਠ ਰਹੇ ਆ। ਜਿੰਨਾ ਮੋਰਚਾ ਲੰਮਾ ਚੱਲੂਗਾ, ਓਨੀ ਹੀ ਤੁਹਾਡੇ ਗਲ 'ਚ ਫਾਹੀ ਪਊਗੀ, ਓਨਾ ਹੀ ਤੁਹਾਡਾ ਰਾਤਾਂ ਦੀਆਂ ਨੀਂਦਾਂ ਹਰਾਮ ਹੋਣਗੀਆਂ। ਇਹਦੇ ਬਾਰੇ ਅਮਰੀਕਾ ਦੀ ਜਿਹੜੀ ਇੱਕ ਅਖਬਾਰ ਆ, ਉਹ ਕਹਿ ਵੀ ਚੁੱਕੀ ਆ ਵੀ ਇਹ ਮੋਰਚਾ ਦੇਸ਼ ਦੇ ਹਾਕਮਾਂ ਦੇ, ਦੇਸ਼ ਦੀ ਸਰਕਾਰ ਤੇ ਦੁਨੀਆ ਭਰ ਦੇ ਕਾਰਪੋਰੇਟਾਂ ਦੇ ਖਿਲਾਫ ਜਿਹੜਾ ਵਾ ਇੱਕ ਜਿਹੜਾ ਫਾਂਸੀ ਦਾ ਫੰਦਾ ਆਉਣ ਵਾਲੇ ਸਮੇਂ 'ਚ ਬਣੂਗਾ। ਇਸੇ ਤਰੀਕੇ ਦੇ ਨਾਲ ਜਿਹੜਾ ਅਸੀਂ ਜਦੋਂ ਇਹ ਗੱਲ ਬਣ ਗਈ ਹੈ ਕਿ ਸਰਕਾਰ ਮੰਗਾਂ ਹੱਲ ਨਹੀਂ ਕਰ ਰਹੀ ਤੇ ਨਾ ਹੀ ਰਸਤਾ ਖੋਲ੍ਹ ਰਹੀ ਹੈ ਗੈਰ ਕਾਨੂੰਨੀ ਜਿਹੜਾ ਰੋਕਿਆ ਹੋਇਆ ਵਾ, ਜਦੋਂ ਕਿ ਸੁਪਰੀਮ ਕੋਰਟ, ਹਾਈ ਕੋਰਟ ਵੀ ਕਹਿ ਰਹੇ ਰਸਤਾ ਖੋਲ੍ਹੋ, ਪਰ ਫਿਰ ਵੀ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਰਸਤਾ ਖੋਲ੍ਹਣ ਨੂੰ ਤਿਆਰ ਨਹੀਂ ਤੇ ਗੈਰ ਕਾਨੂੰਨੀ ਤੌਰ ਤੇ ਜਿਹੜਾ ਰਸਤਾ ਰੋਕ ਕੇ ਹਜ਼ਾਰਾਂ ਕਰੋੜਾਂ ਲੋਕਾਂ ਨੂੰ, ਜਿਹੜਾ ਕਰੋੜਾਂ ਲੋਕਾਂ ਨੂੰ ਉੱਥੇ ਪਰੇਸ਼ਾਨ ਕੀਤਾ ਪਿਆ ਤੇ ਕਰੋੜਾਂ ਲੋਕ, ਆਪਣਾ 11 ਕਰੋੜ ਦਾ ਵਪਾਰ ਜਿਹੜਾ ਉਹਨੂੰ ਨੁਕਸਾਨ ਪਹੁੰਚਾਇਆ ਹੋਇਆ ਵਾ ਇਸ ਕੇਂਦਰ ਤੇ ਹਰਿਆਣਾ ਦੀ ਸਰਕਾਰ ਨੇ। ਇਸ ਲਈ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਇਹ ਫੈਸਲਾ ਕਰ ਲਿਆ ਵਾ ਕਿ ਜਿੰਨਾ ਚਿਰ ਮਰਜ਼ੀ ਲੰਬਾ ਮੋਰਚਾ ਚੱਲੇ, ਓਨੇ ਸਾਡੇ ਕੋਲ ਵੱਧ ਮੌਕੇ ਆ। ਅਸੀਂ ਓਨਾ ਹੀ ਵੱਧ ਕਿਸਾਨਾਂ, ਮਜ਼ਦੂਰਾਂ, ਬੀਬੀਆਂ ਨੂੰ ਜਥੇਬੰਦ ਕਰਾਂਗੇ। ਬੀਬੀਆਂ ਦੇ ਵੱਡੇ ਵੱਡੇ ਸੰਗਠਨ ਬਣ ਰਹੇ ਆ ਪਿੰਡਾਂ 'ਚ, ਜ਼ੋਨਾਂ 'ਚ, ਜ਼ਿਲ੍ਹਿਆਂ 'ਚ, ਜਾਂ ਸੂਬੇ 'ਚ ਬਣਨੇ ਆ। ਤੇ ਇਹਦੇ ਵਾਸਤੇ ਜਿੰਨੇ ਵੱਡੇ ਸੰਕਟ ਹੁੰਦੇ ਆ ਜਾਂ ਜਿੰਨੀ ਵੱਡੀ ਲੜਾਈ ਲੰਮੀ ਹੁੰਦੀ ਆ, ਓਨੇ ਵੱਧ ਸਾਡੇ ਕੋਲ ਮੌਕੇ ਹੁੰਦੇ ਆ। ਇਹ ਉਹ ਅਸੀਂ ਉਸ ਤਰੀਕੇ ਨਾਲ ਇਸ ਮੋਰਚੇ ਨੂੰ ਲੈ ਰਹੇ ਆ ਤੇ ਸਾਡਾ ਗੁਰੂਆਂ ਦਾ ਇਤਿਹਾਸ ਤੇ ਦੇਸ਼ ਭਗਤਾਂ ਦਾ ਇਤਿਹਾਸ ਸਾਨੂੰ ਪ੍ਰੇਰਨਾ ਦੇ ਰਿਹਾ। ਗੁਰੂ ਸਾਹਿਬ ਦਾ, ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਸਾਡਾ ਮਾਰਗਦਰਸ਼ਨ ਕਰ ਰਿਹਾ ਵਾ। ਅਸੀਂ ਇਹ ਲੜਾਈ ਹਰ ਹਾਲਤ ਜਿੱਤਣੀ ਆ ਤੇ ਲੜਨੀ ਆ। ਇਸ ਤੋਂ ਇਲਾਵਾ ਜੋ ਅੱਜ ਸੂਚੀ ਆਈ ਆ, ਦੇਸ਼ ਦੇ ਜਿਹੜੇ ਪੂੰਜੀਪਤੀ ਆ, ਧਨਾਢ ਆ, ਕਾਰਪੋਰੇਟ ਆ, ਅੰਬਾਨੀ ਆ, ਅਡਾਨੀ ਆ, ਇਸੇ ਤਰ੍ਹਾਂ ਦੇ ਹੋਰ ਆ ਜਿਹੜੇ, ਉਹਨਾਂ ਕੋਲ ਬਹੁਤ ਵੱਡਾ ਧਨ ਆ। 11.5 ਲੱਖ ਕਰੋੜ ਦੀ ਜਿਹੜੀ ਪੂੰਜੀ ਆ, ਉਹ ਇਸ ਵੇਲੇ ਅੰਬਾਨੀ ਕੋਲ ਆ। ਉਹਦਾ ਇੱਕ ਸਾਲ ਦੇ ਵਿੱਚ 95% ਉਹਦੀ ਆਮਦਨ 'ਚ ਵਾਧਾ ਹੋਇਆ। ਇਸ ਤਰ੍ਹਾਂ ਜਿਹੜਾ ਇਹ ਅਡਾਨੀ ਦੀ ਜਿਹੜੀ ਪਈ, ਅਡਾਨੀ ਕੋਲ 11.6 ਲੱਖ ਕਰੋੜ ਦੀ ਪੂੰਜੀ ਆ, ਜਿਹਦੀ 95% ਜਿਹੜੀ ਆ ਆਮਦਨ 'ਚ ਵਾਧਾ ਹੋਇਆ। ਇਸ ਤਰ੍ਹਾਂ ਅੰਬਾਨੀ 10.14 ਲੱਖ ਕਰੋੜ ਦੀ ਪੂੰਜੀ ਉਹਦੇ ਕੋਲ ਆ, ਤੇ ਇਸੇ ਤਰ੍ਹਾਂ ਜਿਹੜੇ ਬਾਕੀ ਦੇ 10 ਰਲਾ ਲਈਏ ਤੇ 48 ਲੱਖ ਕਰੋੜ ਬਣ ਜਾਂਦੇ ਆ। 48 ਲੱਖ ਕਰੋੜ ਦਾ ਹਿੰਦੁਸਤਾਨ ਦਾ ਸਾਰਾ ਬਜਟ ਜਿਹੜਾ ਐਤਕੀਂ ਵਾਰੀ ਪੇਸ਼ ਕੀਤਾ ਗਿਆ ਵਾ, ਤੇ 48 ਲੱਖ ਕਰੋੜ ਦੀ ਪੂੰਜੀ ਕੁਝ ਚੰਦ ਕਾਰਪੋਰੇਟਾਂ ਕੋਲ, ਕੁਝ ਧਨਾਢਾਂ ਕੋਲ, ਸਰਮਾਏਦਾਰਾਂ ਕੋਲ, ਉਹਨਾਂ ਦੀ ਆਮਦਨ ਇੰਨੀ ਜਾਂ ਉਹਨਾਂ ਕੋਲ ਪੂੰਜੀ ਇੰਨੀ ਆ। ਇੱਥੋਂ ਆਪ ਪਤਾ ਕਰ ਲਓ ਵੀ ਦੇਸ਼ 'ਚ ਕਿੰਨਾ ਵੱਡਾ ਜਿਹੜਾ ਉਹ ਆਰਥਿਕ ਪਾੜਾ ਉਹ ਜਿਹੜਾ ਪੈਦਾ ਹੋ ਚੁੱਕਾ, ਜਿਹੜਾ ਦੇਸ਼ ਦੇ ਹਾਕਮਾਂ ਨੇ ਪਿਛਲੇ 77 ਸਾਲਾਂ 'ਚ ਜਿਹੜਾ ਵਾ ਪੈਦਾ ਕਰਤਾ, ਜਿਹਦੇ ਨਾਲ 140 ਕਰੋੜ ਲੋਕ ਅੱਜ ਰੋਜੀ ਰੋਟੀ ਤੋਂ ਆਤਰ ਆ ਤੇ ਹੋਰ ਆਰਥਿਕ ਤੰਗੀ ਜਿਹੜੀ ਉਹ ਝੱਲ ਰਹੇ ਆ। ਇਸ ਕਰਕੇ ਜਿਹੜਾ ਇਹ ਕਾਰਪੋਰੇਟ ਦੇ ਖਿਲਾਫ ਜਿਹੜੀ ਲੜਾਈ ਆ ਜਾਂ ਸਰਮਾਏਦਾਰਾਂ ਦੇ ਖਿਲਾਫ ਲੜਾਈ ਆ, ਧਨਾਢਾਂ ਦੇ ਖਿਲਾਫ ਲੜਾਈ ਆ, ਜਿਹੜਾ ਇਹ ਐਡਾ ਵੱਡਾ ਆਰਥਿਕ ਪਾੜਾ ਉਹਦੇ ਖਿਲਾਫ ਲੜਾਈ ਆ, ਉਹ ਲੜਾਈ ਇਸ ਮੋਰਚੇ ਦਾ ਹੌਲੀ ਹੌਲੀ ਹਿੱਸਾ ਬਣ ਰਹੀ ਆ। ਇਸ ਤੋਂ ਇਲਾਵਾ ਜਿਹੜੇ ਬਜਟ ਦੇ ਵਿੱਚ ਇਹਨਾਂ ਨੇ ਜਿਹੜੇ 70 ਕਰੋੜ ਕਿਸਾਨ ਆ, ਖੇਤੀ ਕਰਦੇ ਆ, 50% ਬਣਦੇ ਆ ਦੇਸ਼ ਦੀ ਆਬਾਦੀ ਦਾ, ਉਹਨਾਂ ਵਾਸਤੇ 3% ਬਜਟ ਰੱਖਿਆ ਗਿਆ ਤੇ ਦੂਜੇ ਜਿਹੜੇ ਬਾਕੀ ਦਾ ਬਜਟ ਜਿਹੜਾ ਵਾ 97%, ਉਹਦੇ ਚੋਂ ਬਹੁਤ ਵੱਡਾ ਹਿੱਸਾ ਕਾਰਪੋਰੇਟਾਂ ਲਈ ਰੱਖਿਆ ਗਿਆ, ਉਹਨਾਂ ਨੂੰ ਛੋਟਾਂ ਦਿੱਤੀਆਂ ਗਈਆਂ, ਉਹਨਾਂ ਦੇ ਕਰਜ਼ੇ ਖਤਮ ਕਰਨ ਵਾਸਤੇ ਰੱਖਿਆ ਗਿਆ, ਉਹਨਾਂ ਨੂੰ ਹੋਰ ਸਹੂਲਤਾਂ ਦਿੱਤੀਆਂ ਜਾਂਦੀਆਂ ਵਾ। ਇਸ ਕਰਕੇ ਜਿਹੜਾ ਐਡਾ ਵੱਡਾ ਵਿਤਕਰਾ ਵਾ 140 ਕਰੋੜ ਲੋਕਾਂ ਨਾਲ, ਕਿਸਾਨਾਂ, ਮਜ਼ਦੂਰਾਂ, ਬੀਬੀਆਂ ਨਾਲ, 70 ਕਰੋੜ ਕਿਸਾਨਾਂ ਨਾਲ, ਉਹਦੇ ਕਰਕੇ ਦੇਸ਼ ਦੇ ਲੋਕ ਉੱਠ ਰਹੇ ਆ ਤੇ ਦੇਸ਼ ਦੇ ਲੋਕ ਇਸ ਮੋਰਚੇ ਨੂੰ ਹੋਰ ਮਜ਼ਬੂਤ ਕਰਨਗੇ। ਤੇ ਇਹ ਮੋਰਚਾ ਹੀ ਸਾਡੀ ਜ਼ਿੰਦਗੀ ਆ, ਇਹ ਮੋਰਚਾ ਹੀ ਆ ਜਿਹੜਾ ਸਾਡੇ ਮਸਲੇ ਹੱਲ ਕਰੂਗਾ ਤੇ ਸਾਨੂੰ ਸਾਡੀ ਭੁਗਤ ਮੁਕਤ ਬਣਾਊਗਾ। ਕਿਸਾਨ ਮਜ਼ਦੂਰ ਜਿਹੜੇ ਆ ਉਹ ਰੱਜ ਕੇ ਰੋਟੀ ਦੇਸ਼ ਖਾ ਸਕਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।